Waheguru ji ਕਾ ਖਾਲਸਾ, waheguru ji ਕੀ ਫਤਿਹ। Janam sakhi ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। sakhi ਪੰਦਰਵੀਂ, ਡੱਲੇ ਦੀ ਪ੍ਰੀਖਿਆ। ਇੱਕ ਦਿਨ ਦਰਬਾਰ ਵਿੱਚ ਬੈਠਿਆਂ ਬੈਠਿਆਂ ਬਚਨ ਬਿਲਾਸਾਂ ਵਿੱਚ ਇਹ ਚਰਚਾ ਹੋਈ ਕਿ ਅਨੰਦਪੁਰ ਦੇ ਕਿਲ੍ਹੇ ਛੱਡਣ ਤੋਂ ਪਿੱਛੋਂ ਦੇ ਹਾਲਾਤ ਦੇ ਹੋਣ ਦਾ ਕਾਰਨ ਕੀ ਸੀ। ਉਸ ਵੇਲੇ ਡੱਲੇ ਨੇ ਕਿਹਾ, ਮਹਾਰਾਜ, ਮੈਨੂੰ ਪਤਾ ਨਾ ਲੱਗਾ। ਜੇ ਕਿਤੇ ਪਤਾ ਲੱਗ ਜਾਂਦਾ ਤਾਂ ਮੈਂ ਹਜ਼ਾਰਾਂ ਬੈਰਾੜ ਬਹਾਦਰਾਂ ਨੂੰ ਨਾਲ ਲੈ ਕੇ ਮੁਗਲਾਂ ਨਾਲ ਯੁੱਧ ਕਰਦਾ। ਮੇਰੇ ਸੂਰਮੇ ਮੌਤ ਕੋਲੋਂ ਨਹੀਂ ਡਰਦੇ, ਇਹ ਦੁਸ਼ਮਣਾਂ ਦਾ ਲਹੂ ਪੀਂਦੇ ਹੋਏ ਨਾ ਥੱਕਦੇ। ਅਨੰਦਪੁਰ ਵੀ ਛੱਡਣਾ ਨਾ ਪੈਂਦਾ ਤੇ ਨਾ ਚੌਹਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ। ਮੈਨੂੰ ਕੀ ਪਤਾ ਲੱਗਣਾ ਸੀ? ਮਾਲਵੇ ਦੇ ਕਿਸੇ ਵੀ ਜਵਾਨ ਨੂੰ ਕੋਈ ਸੁਨੇਹਾ ਨਹੀਂ ਮਿਲਿਆ। ਜੇਕਰ ਸੁਨੇਹਾ ਮਿਲ ਜਾਂਦਾ ਤਾਂ ਅਸੀਂ ਮੁਗਲ ਰਾਜ ਹੀ ਖਤਮ ਕਰ ਦਿੰਦੇ। ਮੇਰੇ ਆਦਮੀ ਐਸੇ ਸੂਰਮੇ ਹਨ ਜੋ ਘੋੜਿਆਂ ਸਮੇਤ ਹੀ ਦੁਸ਼ਮਣਾਂ ਨੂੰ ਚੁੱਕ ਕੇ ਲੈ ਜਾਂਦੇ। ਵਾਹ ਵਾਹ ਰੰਗ ਕਰਤਾਰ ਦੇ, ਪਰ ਅਫਸੋਸ ਜ਼ਰੂਰ ਹੈ, ਉਸ ਵੇਲੇ ਆਪ ਨੂੰ ਜ਼ਰੂਰ ਪਤਾ ਦੇਣਾ ਚਾਹੀਦਾ ਸੀ। ਡੱਲੇ ਦੀ ਜ਼ਬਾਨੋਂ ਐਸੀਆਂ ਗੱਲਾਂ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਮੁਸਕਰਾਉਂਦਿਆਂ ਹੋਇਆਂ ਕਿਹਾ, ਭਾਈ ਡੱਲਿਆ, ਅਜੇ ਕਈ ਐਸੇ ਮੌਕੇ ਆਉਣੇ ਹਨ, ਉਸ ਵੇਲੇ ਤੇਰੇ ਬੈਰਾੜ ਸੂਰਮਿਆਂ ਨੂੰ ਦੇਖ ਲਵਾਂਗੇ। ਇਹਨਾਂ ਦੀ ਬਹਾਦਰੀ ਦੀ ਪ੍ਰੀਖਿਆ ਕੀਤੀ ਜਾਵੇਗੀ। ਚਿੰਤਾ ਨਾ ਕਰ, ਜੀਵਨ ਵਿੱਚ ਮਨੁੱਖ ਨੂੰ ਕਈ ਐਸੇ ਸਮੇਂ ਆਉਂਦੇ ਹਨ। ਵਾਹਿਗੁਰੂ ਸਬੱਬ ਬਣਾਉਣ ਵਾਲਾ ਹੈ। ਇੱਕ ਦਿਨ ਇੱਕ ਕਾਰੀਗਰ ਲੱਕੜ ਦੀ ਨਵੀਂ ਕਿਸਮ ਦੀ ਬੰਦੂਕ ਬਣਾ ਕੇ ਲੈ ਆਇਆ। ਉਹ ਬੰਦੂਕ ਭੇਟਾ ਕਰਕੇ ਉਸਨੇ ਬਹੁਤ ਤਸੱਲੀ ਦਿਵਾਈ ਕਿ ਬੰਦੂਕ ਬਹੁਤ ਹੀ ਸ਼ਾਨ ਨਾਲ ਚੱਲਣ ਵਾਲੀ ਹੈ। ਉਸ ਬੰਦੂਕ ਨੂੰ ਦੇਖ ਕੇ ਸਤਿਗੁਰੂ ਜੀ ਨੂੰ ਸੁੱਝਿਆ ਕਿ ਉਹਨਾਂ ਭਾਈ ਡੱਲੇ ਦਾ ਸਿਦਕ ਦੇਖਿਆ ਜਾਵੇ। ਉਹਨਾਂ ਨੇ ਝੱਟ ਡੱਲੇ ਨੂੰ ਸੱਦਿਆ ਤੇ ਬਚਨ ਕੀਤਾ, ਭਾਈ ਡੱਲਿਆ, ਉਸ ਦਿਨ ਤੂੰ ਆਖਦਾ ਸੀ ਤੇਰੇ ਨੌਜਵਾਨ ਬਹੁਤ ਹਨ ਤੇ ਇਹ ਬੈਰਾੜ ਨੌਜਵਾਨ ਮੌਤ ਕੋਲੋਂ ਨਹੀਂ ਡਰਦੇ, ਉਹ ਕਿੱਥੇ ਹਨ? ਹਾਜ਼ਰ ਹਨ ਮਹਾਰਾਜ, ਡੱਲੇ ਨੇ ਉੱਤਰ ਦਿੱਤਾ ਤੇ ਸਤਿਗੁਰੂ ਜੀ ਦੇ ਚਰਨਾਂ ਦੇ ਨੇੜੇ ਬੈਠ ਗਿਆ। ਕਿੱਧਰ ਜਾਣਾ ਹੈ? ਕੋਈ ਦੁਸ਼ਮਣ ਕਿਤੇ ਚੜ੍ਹਾਈ ਕਰਕੇ ਆਇਆ ਹੈ? ਸਤਿਗੁਰੂ ਜੀ ਨੇ ਫਰਮਾਇਆ, ਲੜਾਈ ਦਾ ਵੇਲਾ ਨਹੀਂ, ਨਾ ਕਿਤੇ ਚੜ੍ਹਾਈ ਕਰਨੀ ਹੈ। ਇਹ ਬੰਦੂਕ ਕਾਰੀਗਰ ਲਿਆਇਆ ਹੈ, ਇਸ ਬੰਦੂਕ ਦਾ ਬਹੁਤ ਜਸ ਕਰਦਾ ਹੈ। ਅਸਾਂ ਦੀ ਇੱਛਾ ਹੈ ਕਿ ਇਸ ਨੂੰ ਦੇਖੀਏ ਕਿ ਇਹ ਨਿਸ਼ਾਨਾ ਵੀ ਚੰਗਾ ਲੈਂਦੀ ਹੈ ਜਾਂ ਨਹੀਂ। ਫਿਰ ਮਹਾਰਾਜ ਕੀ ਹੁਕਮ ਹੈ? ਆਪਣੇ ਬੈਰਾੜ ਨੌਜਵਾਨਾਂ ਵਿੱਚੋਂ ਕੋਈ ਨੌਜਵਾਨ ਸੱਦੋ ਜਿਸ ਨੂੰ ਦੂਰ ਖਿਲਾਰ ਕੇ ਅਸੀਂ ਇਸ ਬੰਦੂਕ ਨੂੰ ਚਲਾਈਏ ਤੇ ਉਹਦਾ ਨਿਸ਼ਾਨਾ ਲਈਏ। ਇਹ ਵੀ ਦੇਖੀਏ ਕਿ ਪਹਿਲੀ ਗੋਲੀ ਨਾਲ ਮਰਦਾ ਹੈ ਜਾਂ ਨਹੀਂ। ਜੇ ਨਾ ਮਰੇ ਤਾਂ ਇਹ ਨਿਕੰਮੀ, ਜੇ ਮਾਰ ਦੇਵੇ ਤਾਂ ਠੀਕ। ਹਥਿਆਰ ਦੀ ਪ੍ਰੀਖਿਆ ਕੀਤੇ ਬਿਨਾਂ ਉਸ ਨੂੰ ਰੱਖਣਾ ਠੀਕ ਨਹੀਂ, ਕਿਉਂਕਿ ਸਮਾਂ ਆਉਣ ਤੇ ਕਿਤੇ ਧੋਖਾ ਨਾ ਹੋਵੇ। ਸਤਿਗੁਰੂ ਜੀ ਦੀ ਜ਼ਬਾਨੋਂ ਇਹ ਬਚਨ ਸੁਣ ਕੇ ਡੱਲੇ ਦੇ ਸਿਰ ਉੱਤੇ ਪਹਾੜ ਆ ਗਿਆ। ਉਹ ਚੁੱਪ ਹੋ ਗਿਆ। ਉਹ ਸਤਿਗੁਰੂ ਜੀ ਪਾਸੋਂ ਡਰਦਾ ਸੀ। ਡਰ ਦੇ ਕਾਰਨ ਉਸਨੇ ਚੁੱਪ ਰਹਿਣਾ ਚੰਗਾ ਨਾ ਜਾਤਾ। ਉਸਨੇ ਕਿਹਾ, ਮੈਂ ਹੁਣੇ ਸੱਦਦਾ ਹਾਂ।
ਉਹ ਆਪਣੀ ਹਵੇਲੀ ਵਿੱਚ ਗਿਆ। ਉਸਨੇ ਸਾਰੇ ਬੈਰਾੜ ਨੌਜਵਾਨਾਂ ਨੂੰ ਆਖਿਆ ਕਿ ਕੋਈ ਜਵਾਨ ਅੱਗੇ ਨਿਕਲੇ ਜੋ ਮੇਰੇ ਤੇ ਸਤਿਗੁਰੂ ਜੀ ਦੇ ਹੁਕਮ ਨਾਲ ਮਰਨਾ ਚਾਹੁੰਦਾ ਹੈ, ਗੋਲੀ ਦਾ ਨਿਸ਼ਾਨਾ ਬਣੇ। ਪਰ ਕੋਈ ਨੌਜਵਾਨ ਐਸਾ ਨਾ ਨਿਕਲਿਆ। ਸਭ ਨੇ ਅੱਗੋਂ ਉੱਤਰ ਦਿੱਤਾ, ਮੈਦਾਨੇ ਜੰਗ ਵਿੱਚ ਤਾਂ ਲੜ ਕੇ ਮਰਿਆ ਜਾ ਸਕਦਾ ਹੈ, ਪਰ ਇਸ ਤਰ੍ਹਾਂ ਗੋਲੀ ਅੱਗੇ ਖਲੋ ਕੇ ਮਰਨਾ ਔਖਾ ਹੈ, ਮਰਿਆ ਵੀ ਨਹੀਂ ਜਾ ਸਕਦਾ। ਟਕੇ ਵਰਗਾ ਕੋਰਾ ਉੱਤਰ ਸੁਣ ਕੇ ਡੱਲਾ ਹੈਰਾਨ ਤੇ ਸ਼ਰਮਿੰਦਾ ਹੋਇਆ ਸਤਿਗੁਰੂ ਜੀ ਦੇ ਪਾਸ ਆ ਗਿਆ। ਸਾਹਿਬਾਂ ਨੇ ਪੁੱਛਿਆ, ਕਿਉਂ ਭਾਈ ਡੱਲੇ, ਕੀ ਗੱਲ ਹੈ? ਉਧਰੋਂ ਹੋ ਆਏ ਹੋ? ਕੋਈ ਜਵਾਨ ਤੁਸਾਂ ਦੇ ਸਾਥ ਨਹੀਂ ਆਇਆ? ਕਿੱਧਰ ਗਏ ਤੇਰੇ ਜਵਾਨ? ਸਾਹਿਬਾਂ ਦਾ ਇਹ ਉੱਤਰ ਸੁਣ ਕੇ ਸ਼ਰਮਿੰਦਾ ਹੋਇਆ ਹੋਇਆ ਡੱਲਾ ਕਹਿਣ ਲੱਗਾ, ਮਹਾਰਾਜ, ਇਸ ਤਰ੍ਹਾਂ ਕੋਈ ਜਵਾਨ ਵਿਅਰਥ ਮਰਨ ਵਾਸਤੇ ਤਿਆਰ ਨਹੀਂ। ਜੇ ਬੈਰਾੜਾਂ ਦੀ ਬਹਾਦਰੀ ਦੇਖਣੀ ਹੈ ਤਾਂ ਕਿਸੇ ਦੁਸ਼ਮਣ ਦੇ ਨਾਲ ਦੇਖੋ। ਜਿਸ ਨੇ ਕਿਸੇ ਦੇ ਹੁਕਮ ਨੂੰ ਮੰਨ ਕੇ ਮਰਨਾ ਹੈ, ਉਹ ਕਦੀ ਵੇਲਾ ਜਾਂ ਲੜਾਈ ਦਾ ਮੈਦਾਨ ਨਹੀਂ ਦੇਖਦਾ। ਇਹ ਤੇਰੀ ਭੁੱਲ ਹੈ। ਮਤਲਬ ਤਾਂ ਇਹ ਹੋਇਆ ਕਿ ਜਵਾਨ ਤੇਰੇ ਆਖੇ ਨਹੀਂ ਲੱਗਦੇ, ਤੇਰਾ ਹੁਕਮ ਨਹੀਂ ਮੰਨਦੇ। ਹੋ ਸਕਦਾ ਹੈ ਦੁਸ਼ਮਣ ਦੇ ਆਉਣ ਤੇ ਵੀ ਇਹ ਧੋਖਾ ਦੇ ਜਾਣ। ਇਹਨਾਂ ਨੌਜਵਾਨਾਂ ਤੇ ਮਾਣ ਕਰਦਾ ਸੀ। ਚਲੋ, ਜੇ ਉਹ ਆਖੇ ਨਹੀਂ ਲੱਗਦੇ ਤੇ ਨਾ ਸਹੀ, ਤੂੰ ਆਪ ਹੀ ਅੱਗੇ ਖਲੋ। ਬਥੇਰਾ ਚਿਰ ਜੀ ਲਿਆ, ਹੁਣ ਕੀ ਜਿਉ ਕੇ ਕਰਨਾ ਹੈ, ਚਲੋ। ਇਹ ਸੁਣ ਕੇ ਡੱਲੇ ਦਾ ਲਹੂ ਸੁੱਕ ਗਿਆ, ਉਹਦਾ ਸਿਰ ਚਕਰਾਉਣ ਲੱਗ ਪਿਆ, ਮੌਤ ਕੋਲੋਂ ਡਰ ਗਿਆ। ਧੀਆਂ ਪੁੱਤਰਾਂ, ਨਾਰੀ, ਰਾਜ, ਕਿਲਾ ਸਭ ਕੁਝ ਅੱਖਾਂ ਅੱਗੇ ਆਇਆ। ਇਹ ਚੀਜ਼ਾਂ ਛੱਡਣੀਆਂ ਸੌਖੀਆਂ ਨਹੀਂ, ਨਾ ਕੋਈ ਛੱਡ ਸਕਦਾ ਹੈ। ਮਾਇਆ ਤੇ ਮਮਤਾ ਨੇ ਜੀਵਨ ਬਹੁਤ ਪਿਆਰਾ ਕੀਤਾ ਹੋਇਆ ਹੈ। ਉਸ ਕੰਬਦੀ ਤੇ ਥਲਥਲਾਂਦੀ ਜ਼ਬਾਨ ਵਿੱਚ ਆਖਿਆ ਥਥਲਾਂਦੀ ਜ਼ਬਾਨ ਵਿੱਚ ਆਖਿਆ, ਮਹਾਰਾਜ, ਇਹ ਕੀ ਚੋਜ ਹੈ? ਮੈਂ ਤਾਂ ਅਜੇ ਆਪ ਦੀ ਸਹਾਇਤਾ ਕਰਨੀ ਹੈ। ਮੇਰੇ ਪੁੱਤਰ ਅਜੇ ਬੱਚੇ ਦੇ ਰੂਪ ਵਿੱਚ ਹਨ, ਮੈਨੂੰ ਹੀ ਗੋਲੀ ਦਾ ਨਿਸ਼ਾਨਾ ਬਣਾਉਣਾ ਹੈ। ਇਹ ਸੁਣ ਕੇ ਸਾਹਿਬ ਹੱਸ ਪਏ। ਸਾਹਿਬਾਂ ਨੇ ਬਚਨ ਕੀਤਾ, ਚੰਗਾ ਡੱਲਿਆ, ਅਸੀਂ ਆਪਣੇ ਕਿਸੇ ਸਿੱਖ ਨੂੰ ਸੱਦ ਲੈਂਦੇ ਹਾਂ। ਇਹ ਆਖ ਕੇ ਕਲਗੀਧਰ ਪਿਤਾ ਨੇ ਸੇਵਾ ਸੇਵਾਦਾਰ ਨੂੰ ਭੇਜਿਆ ਕਿ ਲੰਗਰ ਵੱਲ ਜਾ ਕੇ ਆਖੋ, ਸਤਿਗੁਰੂ ਜੀ ਨੂੰ ਇੱਕ ਸਿੱਖ ਦੀ ਲੋੜ ਹੈ ਜਿਹੜਾ ਹੁਣੇ ਮਰਨਾ ਚਾਹੁੰਦਾ ਹੋਵੇ। ਸੇਵਾਦਾਰ ਗਿਆ, ਹਾਕ ਦਿੱਤੀ। ਪਹਿਲੀ ਹਾਕ ਦੋਹਾਂ ਪਿਓ ਪੁੱਤਰਾਂ ਨੇ ਸੁਣੀ। ਉਹ ਦੋਵੇਂ ਹੀ ਨੱਠ ਕੇ ਆ ਗਏ। ਉਹਨਾਂ ਦੇ ਪਿੱਛੇ ਵੀਹ ਪੰਜੀ ਹੋਰ ਸਿੱਖ ਸਨ। ਸਭ ਨੇ ਆ ਕੇ ਵਾਰੀ-ਵਾਰੀ ਆਖਿਆ, ਮਹਾਰਾਜ, ਮੈਂ ਮਰਨ ਨੂੰ ਤਿਆਰ ਹਾਂ, ਗੋਲੀ ਦਾ ਨਿਸ਼ਾਨਾ ਮੈਨੂੰ ਬਣਾਵੋ। ਮੈਂ ਸਭ ਤੋਂ ਪਹਿਲਾਂ ਹੁਕਮ ਸੁਣਿਆ ਹੈ, ਹੱਕ ਮੇਰਾ ਹੈ। ਪਰ ਸਾਹਿਬਾਂ ਨੇ ਕਿਹਾ, ਨਹੀਂ, ਸਭ ਤੋਂ ਪਹਿਲਾਂ ਇਹ ਦੋ ਸਿੰਘ ਆਏ ਹਨ, ਇਹਨਾਂ ਦਾ ਹੱਕ ਹੈ, ਇਹੋ ਹੀ ਮਰਨਗੇ। ਸਾਹਿਬਾਂ ਦਾ ਹੁਕਮ ਸੁਣ ਕੇ ਬਾਕੀ ਦੇ ਸਿੱਖ ਪਿੱਛੇ ਹੋ ਗਏ ਤੇ ਦੋਵੇਂ ਪਿਓ ਪੁੱਤਰ ਝਗੜਨ ਲੱਗੇ। ਪਿਓ ਆਖੇ, ਪਹਿਲਾਂ ਮੈਂ ਸੁਣਿਆ ਸੀ, ਇਸ ਵਾਸਤੇ ਮੇਰਾ ਹੱਕ ਹੈ, ਨਾਲੇ ਮੈਂ ਤੇਰਾ ਬਾਪ ਹਾਂ, ਬਾਪ ਦਾ ਕੰਮ ਹੈ ਪਹਿਲਾਂ ਸ਼ਹੀਦ ਹੋਣਾ। ਮੈਨੂੰ ਇੱਕ ਗਫਾ ਪ੍ਰਾਪਤ ਕਰਨ ਦੇ, ਤੂੰ ਅਜੇ ਜਵਾਨੀ ਮਾਣਨੀ ਹੈ। ਪਰ ਪੁੱਤਰ ਨੇ ਅੱਗੋਂ ਉੱਤਰ ਦਿੱਤਾ, ਨਹੀਂ, ਇਹ ਕਦੇ ਨਹੀਂ ਹੋ ਸਕਦਾ। ਬਾਪ ਦੇ ਜਿਉਂਦੇ ਜੀ ਪੁੱਤਰ ਦਾ ਧਰਮ ਹੈ ਕਿ ਉਹ ਠੰਡ ਤੱਤ ਨੂੰ ਝੱਲੇ। ਮੈਂ ਮਰਦਾ ਹਾਂ, ਤੂੰ ਬੈਠ। ਇਸੇ ਤਰ੍ਹਾਂ ਦੋਹਾਂ ਦੀ ਲੜਾਈ ਹੁੰਦੀ ਰਹੀ। ਉਸ ਲੜਾਈ ਨੂੰ ਦੇਖ ਕੇ ਡੱਲਾ ਬਹੁਤ ਹੀ ਸ਼ਰਮਿੰਦਾ ਹੋਇਆ। ਡੱਲੇ ਦੇ ਆਦਮੀ ਉੱਥੇ ਆ ਪੁੱਜੇ ਸਨ। ਉਹਨਾਂ ਨੇ ਵੀ ਦੇਖਿਆ ਸਤਿਗੁਰੂ ਜੀ ਦੇ ਸਿੱਖ ਕਿੰਨੇ ਸਿਰ ਲੱਥ ਹਨ, ਉਹਨਾਂ ਨੂੰ ਕਿੰਨਾ ਪ੍ਰੇਮ ਹੈ ਮਰਨ ਵਾਸਤੇ। ਉਹ ਸ਼ਰਮਿੰਦੇ ਹੁੰਦੇ ਜਾਂਦੇ ਸਨ, ਧਰਤੀ ਵੇਲ ਨਹੀਂ ਸੀ ਦਿੰਦੀ। ਡੱਲਾ ਜ਼ਮੀਨ ਵੱਲ ਹੀ ਦੇਖੀ ਜਾਂਦਾ ਸੀ। ਪਿਓ ਪੁੱਤਰ ਦਾ ਫੈਸਲਾ ਨਾ ਹੋ ਸਕਿਆ। ਉਹ ਦੋਵੇਂ ਹੀ ਇੱਕ ਦੂਸਰੇ ਨਾਲੋਂ ਬਹੁਤਾ ਵੱਧ ਚੜ੍ਹ ਕੇ ਮਰਨ ਨੂੰ ਤਿਆਰ ਸਨ। ਸਤਿਗੁਰੂ ਜੀ ਨੇ ਉਹਨਾਂ ਦਾ ਹੱਠ ਵੇਖ ਕੇ ਹੁਕਮ ਕੀਤਾ, ਅੱਛਾ, ਦੋਵੇਂ ਖਲੋਵੋ, ਗੋਲੀ ਦੋਹਾਂ ਦੇ ਵਿੱਚ ਦੀ ਲੰਘੇਗੀ। ਅੱਗੇ ਪਿਓ ਖਲੋਤਾ ਤੇ ਪਿੱਛੇ ਪੁੱਤਰ। ਦੋਹਾਂ ਦੇ ਇਸ ਕੌਤਕ ਨੂੰ ਸਾਰਿਆਂ ਨੇ ਤੱਕਿਆ। ਸਾਹਿਬਾਂ ਨੂੰ ਸਿੱਖ ਪੁੱਤਰਾਂ ਨਾਲੋਂ ਵੱਧ ਪਿਆਰੇ ਸਨ। ਭਲਾ ਉਹ ਕਿਵੇਂ ਸ਼ਹੀਦ ਕਰ ਸਕਦੇ ਸਨ? ਉਹਨਾਂ ਨੇ ਤਾਂ ਡੱਲੇ ਨੂੰ ਦੱਸਣਾ ਸੀ ਕਿ ਸਿੱਖੀ ਕੀ ਹੈ। ਸਾਹਿਬਾਂ ਨੇ ਬੰਦੂਕ ਨੂੰ ਤਿਆਰ ਕੀਤਾ, ਨਿਸ਼ਾਨਾ ਲਿਆ ਤੇ ਘੋੜਾ ਨੱਪਿਆ, ਪਰ ਗੋਲੀ ਉੱਪਰੋਂ ਦੀ ਟਪਾ ਦਿੱਤੀ। ਸਿੰਘ ਬਚ ਗਏ। ਇਸ ਕੌਤਕ ਨੂੰ ਕਰਕੇ ਸਤਿਗੁਰੂ ਜੀ ਨੇ ਭਾਈ ਡੱਲੇ ਨੂੰ ਕਿਹਾ, ਭਾਈ ਡੱਲਿਆ, ਐਵੇਂ ਦਿਲ ਛੱਡ ਗਿਆ। ਅਸਾਂ ਤੇਰੀ ਪ੍ਰੀਖਿਆ ਲੈਣ ਵਾਸਤੇ ਇਹ ਯਤਨ ਕੀਤਾ ਸੀ, ਪਰ ਤੂੰ ਜੀਵਨ ਨਿਸ਼ਾਨੇ ਨੂੰ ਅਜੇ ਨਹੀਂ ਸਮਝ ਸਕਿਆ ਤੇ ਨਾ ਹੀ ਤੂੰ ਸਿੱਖੀ ਨੂੰ ਸਮਝਿਆ ਹੈ। ਸਿੱਖੀ ਪਿਆਰ ਤੇ ਪਿਆਰ ਵਿੱਚ ਮੌਤ ਦਾ ਡਰ ਨਹੀਂ ਹੁੰਦਾ। ਇਹ ਦੁਨੀਆ ਸਰਾਂ ਹੈ। ਸਰਾਂ ਵਿੱਚ ਮੁਸਾਫਰਾਂ ਨੂੰ ਉਤਾਰਾ ਲੈ ਕੇ ਕਦੀ ਉਸਨੂੰ ਆਪਣਾ ਘਰ ਨਹੀਂ ਸਮਝਣਾ ਚਾਹੀਦਾ। ਨਾ ਹੀ ਜਿਸ ਨਾਲ ਪਿਆਰ ਹੋਵੇ ਉਸ ਤੋਂ ਕੁਰਬਾਨ ਹੁੰਦਿਆਂ ਹੋਇਆਂ ਡਰਨਾ ਚਾਹੀਦਾ ਹੈ। ਡੱਲਾ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਿਆ। ਉਸ ਰੋ ਰੋ ਕੇ ਖਿਮਾ ਮੰਗੀ ਤੇ ਬੇਨਤੀ ਕੀਤੀ, ਮਹਾਰਾਜ, ਮੈਂ ਭੁੱਲਿਆ, ਪਰ ਇਹ ਭੁੱਲ ਤਾਂ ਹੋਈ ਕਿ ਮੈਂ ਆਪਦਾ ਅੰਮ੍ਰਿਤ ਨਹੀਂ ਸੀ ਛਕਿਆ। ਮੈਨੂੰ ਅੰਮ੍ਰਿਤ ਛਕਾਵੋ ਤੇ ਸਿੱਖ ਬਣਾਵੋ। ਸਾਹਿਬਾਂ ਨੇ ਹੁਕਮ ਕੀਤਾ, ਚੰਗਾ, ਤੈਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਜਾਵੇਗਾ। waheguru ji, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਸੱਚੇ ਪਾਤਸ਼ਾਹ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।